ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਡਿਪੂ ਪ੍ਰਧਾਨ ਸੰਗਰੂਰ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਵੱਲੋਂ ਬੱਸਾਂ ਤੇ ਇੱਕ ਸਟਿੱਕਰ ਲਗਾਏ ਜਾ ਰਹੇ ਹਨ?
ਜਿਹੜਾ ਇਹ ਫੈਸਲਾ ਜੀ, ਸਾਡੀ ਪੂਰੀ ਪੰਜਾਬ ਲੈਵਲ ਦੀ ਜਥੇਬੰਦੀ ਵੱਲੋਂ ਸਾਡਾ ਇਹ ਫੈਸਲਾ ਲਿਆ ਗਿਆ ਮੀਟਿੰਗ ਕਰਕੇ। ਜਿਹੜਾ ਇਹ ਫੈਸਲਾ ਜੀ, ਅਸੀਂ ਇਹ ਅੱਕ ਕੇ ਫੈਸਲਾ ਲਿਆ। ਉਹਦਾ ਕਾਰਨ ਕੀ ਆ ਮੁੱਖ, ਅਸੀਂ ਆਮ ਜਨਤਾ ਨੂੰ ਵੀ ਇਹ ਚੀਜ਼ਾਂ ਦੱਸਣੀਆਂ ਚਾਹੁੰਦੇ ਆ। ਜਿਹੜਾ ਸਾਡੇ ਟਰਾਂਸਪੋਰਟ ਮੰਤਰੀ ਲਾਏ ਗਏ ਨੇ ਲਾਲਜੀਤ ਭੁੱਲਰ ਜੀ, ਉਹਨਾਂ ਦਾ ਵੀ ਇਹ ਬਿਆਨ ਆ, ਸਾਡੇ ਕੋਲੇ ਵੀਡੀਓ ਪਈਆਂ ਨੇ ਕਿ ਓਵਰਲੋਡ ਬੱਸਾਂ ਦੇ ਵਿੱਚ ਸਵਾਰੀ ਆ ਜਿਹੜੀ ਕਿ ਗੈਰ ਕਾਨੂੰਨੀ ਆ, ਜਿਹੜੀ ਕਿ ਪੈਨਲ ਕੋਡ ਦੀ ਧਾਰਾ ਦੇ ਉਲਟ ਹੈ। ਇਹ ਕਿਸੇ ਕਾਨੂੰਨ 'ਚ ਨਹੀਂ ਆਉਂਦਾ, ਕਿਉਂਕਿ 52 52 ਸੀਟਡ ਗੱਡੀਆਂ ਕੰਪਨੀ ਪਾਸ ਕਰਕੇ ਭੇਜਦੀ ਆ ਤੇ 52 ਸਵਾਰੀਆਂ ਹੀ ਅਲਾਉਡ ਕਰਦਾ ਸੁਪਰੀਮ ਕੋਰਟ। ਜਦੋਂ ਗੱਡੀਆਂ ਓਵਰਲੋਡ ਹੋ ਜਾਂਦੀਆਂ, ਉਹ ਗੱਡੀਆਂ ਹਾਦਸੇ ਦਾ ਸ਼ਿਕਾਰ ਬਣਦੀਆਂ ਤੇ ਉਹਦੇ ਵਿੱਚ ਜਾਨ ਚਲੀ ਜਾਂਦੀ ਹੈ, ਕਿਸੇ ਸਵਾਰੀ ਦੀ ਜਾਨ ਜਾਂਦੀ ਹੈ ਜਾਂ ਕਿਸੇ ਡਰਾਈਵਰ ਦੇ ਸਾਡੇ ਜਾਨ ਚਲੀ ਜਾਂਦੀ ਹੈ, ਸਾਰੀ ਅਸੀਂ ਹੱਥ ਧੋ ਬਹਿੰਦੇ ਹਾਂ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੇਕਰ ਗੱਡੀ ਦੇ ਵਿੱਚ 52 ਤੋਂ ਜ਼ਿਆਦਾ ਸਵਾਰੀਆਂ ਚੜ੍ਹਦੀਆਂ, ਸਾਡੇ ਕੰਡਕਟਰਾਂ ਦੀਆਂ ਧੱਕੇ ਨਾਲ ਰਿਪੋਰਟਾਂ ਕੀਤੀਆਂ ਜਾਂਦੀਆਂ ਤੇ 10 10, 15 15 ਸਾਲਾਂ ਤੋਂ ਨਿਗੌਣੀਆਂ ਤਨਖਾਹਾਂ ਤੇ ਕੰਮ ਕਰਦੇ ਕੰਡਕਟਰਾਂ ਨੂੰ ਨੌਕਰੀ ਤੋਂ ਫਾਰਗ ਕਰਕੇ ਘਰੇ ਭੇਜਿਆ ਜਾਂਦਾ। ਇਹਨਾਂ ਚੀਜ਼ਾਂ ਤੋਂ ਉਲਟ ਇੱਕ ਕੇਂਦਰ ਸਰਕਾਰ ਨਵਾਂ ਫਰਮਾਨ ਲੈ ਕੇ ਆਈ ਆ ਕਿ ਜੇ ਕਿਸੇ ਡਰਾਈਵਰ ਦਾ ਕੋਈ ਐਕਸੀਡੈਂਟ ਹੁੰਦਾ, ਉਹਨੂੰ 10 ਲੱਖ ਜੁਰਮਾਨਾ, ਜਿਹੜਾ ਕਿ ਪੂਰੀ ਇੰਡੀਆ ਦੇ ਲੈਵਲ ਤੇ ਅਸੀਂ ਸੰਘਰਸ਼ ਵਿੱਢਾਂਗੇ। ਉਹਦੇ ਫੈਸਲੇ ਨੂੰ ਲੈ ਕੇ ਅਸੀਂ ਇਹ ਸੰਘਰਸ਼ ਅੱਜ ਵਿੱਢਿਆ ਜੀ।
ਪ੍ਰਧਾਨ ਜੀ, ਤੁਹਾਡੇ ਇਸ ਫੈਸਲੇ ਨਾਲ ਸਵਾਰੀਆਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਘਰੇ ਜਾਣ ਤੋਂ ਅਸਮਰੱਥ ਹੋ ਰਹੀਆਂ ਨੇ।
ਜਿਹੜਾ ਇਹ ਫੈਸਲਾ ਸਾਡਾ ਜੀ, ਸਾਡੇ ਫੈਸਲੇ ਨਾਲ ਅਸੀਂ ਆਮ ਜਨਤਾ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਫੈਸਲਾ ਲਿਆ, ਉਹ ਕੋਈ ਕਾਨੂੰਨ ਦੇ ਖਿਲਾਫ ਨਹੀਂ ਫੈਸਲਾ ਲਿਆ। ਅਸੀਂ ਉਹ ਫੈਸਲਾ ਲਿਆ ਜਿਹੜਾ ਆਮ ਲੋਕਾਂ ਦੇ ਹਿੱਤ ਦਾ ਫੈਸਲਾ, ਆਮ ਲੋਕਾਂ ਲਈ ਫੈਸਲਾ। ਆਮ ਲੋਕਾਂ ਦੀ ਚੁਣੀ ਹੋਈ ਸਰਕਾਰ, ਅੱਜ 2.5 ਸਾਲ ਸਰਕਾਰ ਨੂੰ ਬਣਦੇ ਨੂੰ ਹੋ ਗਏ, ਇੱਕ ਵੀ ਵਿਭਾਗ ਦੇ ਵਿੱਚ ਨਵੀਂ ਗੱਡੀ ਨਹੀਂ ਪਾਈ ਗਈ। ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ।
ਜਦੋਂ ਗੱਡੀਆਂ ਦੀ ਘਾਟ ਹੈ ਜੀ।
ਹਾਂ, 3 ਕਰੋੜ ਦੀ ਆਬਾਦੀ ਨੂੰ ਢੋਣ ਲਈ ਸਰਕਾਰ ਕੋਲੇ 1200 ਬੱਸ ਸਰਕਾਰੀ ਹੈ ਤੇ ਬੱਸਾਂ ਦੇ ਯਾਤਰੀਆਂ ਨੇ ਲਮਕ ਲਮਕ ਕੇ ਸਫ਼ਰ ਕਰਨਾ, ਕਿਸੇ ਨੇ ਡਿੱਗ ਕੇ ਮਰਨਾ, ਕਿਸੇ ਦੀ ਲੱਤ ਟੁੱਟਣੀ ਆ, ਕਿਸੇ ਦੀ ਬਾਂਹ ਟੁੱਟਣੀ ਆ। ਉਹ ਆਮ ਜਨਤਾ ਦੀ ਲੋਕਾਂ ਦੇ ਜਾਨਾਂ ਨਾਲ ਖਿਲਵਾੜ ਆਮ ਸਰਕਾਰ ਕਰ ਰਹੀ ਆ, ਅਸੀਂ ਨਹੀਂ ਕਰ ਰਹੇ। ਅਸੀਂ ਕਾਨੂੰਨ ਦੇ ਦਾਇਰੇ ਵਿੱਚ ਆ। ਅਸੀਂ ਇਹ ਨਹੀਂ ਕਹਿੰਦੇ ਵੀ ਸਵਾਰੀਆਂ ਬਿਲਕੁਲ ਨਾ ਚੜ੍ਹਨ। ਅਸੀਂ 52 ਸੀਟਰ ਜੋ ਸਾਨੂੰ ਅਵੇਲੇਬਲ ਨੇ, ਜੋ ਸਾਡੇ ਕਾਨੂੰਨ ਚ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਲੈ ਕੇ ਆਪਦੀ ਡਿਊਟੀ ਬਾਖੂਬੀ ਨਿਭਾ ਰਹੇ ਹਾਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਲਖਵਿੰਦਰ ਸਿੰਘ ਜੀ, ਜੁਆਇੰਟ ਪ੍ਰਧਾਨ ਸੰਗਰੂਰ ਡਿਪੂ ਜੀ।
ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਨੇ ਅੱਜ ਇੱਕ ਫੈਸਲਾ ਲਿਆ ਵੀ 52 ਸੀਟਾਂ ਦੀ ਬੱਸ ਦੇ ਵਿੱਚ 52 ਹੀ ਸਵਾਰੀਆਂ ਬੈਠਣਗੀਆਂ, ਪਰ ਸਵਾਰੀਆਂ ਕੋਈ ਸਰਕਾਰੀ ਬੱਸਾਂ 'ਚ ਨਹੀਂ ਜਾਂਦੀਆਂ, ਪ੍ਰਾਈਵੇਟ ਬੱਸਾਂ 'ਚ ਵੀ ਓਵਰਲੋਡ ਜਾਂਦੀਆਂ ਨੇ।
ਦੇਖੋ ਜੀ, ਪਹਿਲਾਂ ਤਾਂ ਅਸੀਂ ਆਮ ਜਨਤਾ ਤੋਂ, ਤੁਹਾਡੇ ਮੀਡੀਆ ਰਾਹੀਂ ਅਸੀਂ ਆਮ ਜਨਤਾ ਤੋਂ ਮਾਫੀ ਮੰਗਦੇ ਹਾਂ ਜੀ। ਇਹ ਸਾਡਾ ਸਰਾਸਰ ਜੀ, ਅਸੀਂ ਇਹ ਚੀਜ਼ ਤੋਂ ਅਸੀਂ ਮੰਗਦੇ ਹਾਂ ਜੀ, ਦੇਖੋ ਜੀ, ਇਹ ਜੋ ਫੈਸਲਾ ਲਿਆ ਗਿਆ ਜੀ, ਇਹ ਪਹਿਲਾਂ ਟਰਾਂਸਪੋਰਟ ਮੰਤਰੀ ਵੱਲੋਂ ਬਿਆਨ ਆਏ ਨੇ ਜੀ, ਉਹ ਬਿਆਨਾਂ ਨੂੰ ਮੁੱਖ ਰੱਖਦੇ ਅਸੀਂ ਇਹ ਫੈਸਲਾ ਅਸੀਂ ਪੰਜਾਬ ਦੇ ਆਮ ਜਿਹੜੀ ਸਾਡੀ ਯੂਨੀਅਨ ਆ ਜੀ 2511 ਜੀ, ਅਸੀਂ ਇਹ ਫੈਸਲਾ ਲਿਆ ਵੀ ਜਿੰਨੇ ਸੀਟਾਂ ਗੱਡੀ ਆ ਜੀ ਓਨੇ ਸੀਟਾਂ ਹੀ ਸਵਾਰੀਆਂ ਬਿਠਾਈ ਜਾਣ, ਚਾਹੇ 28 ਸੀਟਾਂ ਚਾਹੇ 28 ਸਵਾਰੀਆਂ, 52 ਨੇ ਤਾਂ ਉਹ 'ਚ 52 ਹੀ ਬਿਠਾਈ ਜਾਣਗੀਆਂ ਜੀ। ਇਹ ਸਿਰਫ ਆਮ ਜਨਤਾ ਦੀ ਸਹੂਲਤ ਲਈ ਇਹ ਕੰਮ ਕੀਤਾ ਜੀ ਅਸੀਂ ਜੀ, ਕੋਈ ਐਂ ਨਹੀਂ ਗਾ ਕੋਈ ਸਾਡੇ ਫਾਇਦੇ ਲਈ ਜਾਂ ਪ੍ਰਾਈਵੇਟ ਫਾਇਦੇ ਲਈ ਕੀਤਾ ਜੀ। ਇਹ ਤਾਂ ਤੁਹਾਨੂੰ ਆਮ ਪਤਾ ਹੀ ਹੈ ਜੀ ਸਾਰਿਆਂ ਨੂੰ ਵੀ ਜੋ ਬੱਸਾਂ ਦੇ ਵਿੱਚ ਹੁਣ ਸੀਟਾਂ ਜਾ ਰਹੀਆਂ ਨੇ, ਬੱਸਾਂ ਕਿੰਨੀ ਸੇਫ ਜਗ੍ਹਾ ਜਾ ਰਹੇ ਨੇ ਜੀ। ਜਦੋਂ ਕੋਈ ਬੱਸਾਂ ਨੇ ਭਰੀ 50 ਸੀਟਾਂ 52 ਸੀਟਾਂ ਗੱਡੀਆਂ ਪਾਸ ਨੇ ਜੀ, ਉਹਦੇ ਵਿੱਚ 100 100 150 150 ਪਲੱਸ ਸਵਾਰੀ ਹੁੰਦੀ ਹੈ ਜੀ ਇੱਕ ਬੱਸ ਦੇ ਵਿੱਚ। ਜਦੋਂ ਕੋਈ ਭਰੀ ਬੱਸ ਕੋਈ ਟਾਇਰ ਪਾੜਦਾ ਕਿਸੇ ਦੀ, ਕਿਸੇ ਜਨਾਨੀ ਦੀ ਜਾਂ ਬੰਦੇ ਦੀ ਲੱਤ ਪਾੜ ਜਾਂਦੀ ਆ, ਉਹ ਸਿੱਧੀ ਦੇ ਸਿੱਧੇ ਡਰਾਈਵਰ ਦੇ ਗਲ ਪੈਂਦੀ ਹੈ ਜੀ। ਕੋਈ ਐਕਸੀਡੈਂਟ ਹੁੰਦਾ ਜੀ, ਉਹ ਵੀ ਡਰਾਈਵਰ ਦੇ ਗਲ ਪੈਂਦਾ ਜੀ। ਰਹਿੰਦਾ ਖੂੰਹਦਾ ਇੱਕ ਮੋਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਹੈ ਜੀ, ਉਹਦੇ ਵਿੱਚ ਸਿੱਧਾ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਇਆ ਜੁਰਮਾਨਾ ਜੀ। ਦੇਖੋ 10-10 ਹਜ਼ਾਰ ਦੇ ਅਣਗੌਲੀਆਂ ਤਨਖਾਹਾਂ ਲੈ ਕੇ ਡਰਾਈਵਰ ਇਹ ਕਿੱਥੋਂ ਜੁਰਮਾਨੇ ਭਰਨਗੇ, ਕਿੱਥੋਂ ਇਹ ਆਪਦੇ ਘਰ ਪਰਿਵਾਰ ਚੱਲਣਗੇ।
ਆਪਾਂ ਦੇਖ ਰਹੇ ਹਾਂ ਕਿ ਸਵਾਰੀਆਂ ਕਾਫੀ ਜੋ ਪਰੇਸ਼ਾਨ ਨੇ, ਘਰੇ ਜਾਣ ਤੋਂ ਅਸਮਰਥ ਨੇ, ਬੱਸਾਂ ਘੱਟ ਨੇ।
ਦੇਖੋ ਜੀ, ਬੱਸਾਂ ਦਾ ਫਲੀਟ ਆ ਜੋ ਜੀ, ਇਹ ਆਮ ਆਪਣੇ ਜਿਹੜੀ ਆਮ ਪੰਜਾਬ ਦੀ ਆਬਾਦੀ ਹੈ ਜੀ 3 ਕਰੋੜ ਦੇ ਲਗਭਗ ਹੈ ਜੀ। ਸਾਡੇ ਕੋਲੇ ਬੱਸਾਂ ਨੇ ਸਿਰਫ 1100 1200। ਅਸੀਂ ਪਹਿਲੀ ਮੰਗ ਤਾਂ ਇਹੀ ਰੱਖਦੇ ਹਾਂ ਵੀ ਸ਼ੁਰੂ ਤੋਂ ਤਕਰੀਬਨ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਅਜੇ ਤੱਕ ਇਹਨਾਂ ਨੇ ਕੋਈ ਵੀ ਸਰਕਾਰੀ ਬੱਸ ਨਵੀਂ ਨਹੀਂ ਪਾਈ ਹੈਗੀ। ਤਾਂ ਇਹਨਾਂ ਨੂੰ ਚਾਹੀਦਾ ਜੀ ਸਰਕਾਰ ਨੂੰ ਵੀ ਅਸੀਂ ਘੱਟੋ ਘੱਟ 10,000 ਬੱਸ ਦਾ ਫਲੀਟ ਆ ਜੋ PRTC roadways ਦੇ ਵਿੱਚ ਪਾਇਆ ਜਾਵੇ, ਤਾਂ ਜੋ ਆਮ ਜਨਤਾ ਨੂੰ ਸਹੀ ਤਰੀਕੇ ਨਾਲ ਸਹੂਲਤ ਦਿੱਤੀ ਜਾਵੇ ਜੀ।
ਕੀ ਲੱਗਦਾ PRTC ਦੇ ਜਾਂ ਪਨਬੱਸ ਦੇ ਜੋ ਲੋਕਲ ਰੂਟ ਹੁੰਦੇ ਹਨ, ਉਹਨਾਂ ਤੇ ਕਾਫੀ ਜਗ੍ਹਾ ਬੱਸਾਂ ਨਹੀਂ ਰੁਕਦੀਆਂ, ਆਧਾਰ ਕਾਰਡ ਦਿੱਕਤ ਆ?
ਨਹੀਂ, ਆਧਾਰ ਕਾਰਡ ਦੀ ਦਿੱਕਤ ਨਹੀਂ ਹੈਗੀ ਜੀ। ਅੱਜ ਪਹਿਲਾਂ ਹਰ ਇੱਕ ਰੂਟ ਦੇ ਉੱਤੇ ਬੱਸ ਰੁਕਦੀ ਸੀ ਜੀ। ਜੇ ਮੰਨ ਲਓ ਹੁਣ 52 ਸੀਟਰ ਸਵਾਰੀ, ਉਹਦੇ ਵਿੱਚ 100 ਪਲੱਸ ਸਵਾਰੀ ਹੋ ਜਾਂਦੀ ਹੈ ਜੀ। ਦੇਖੋ ਜੀ, ਜਿੰਨੀ ਕੁ ਹੁਣ ਚੜ੍ਹਨੀ ਆ, ਜਿਵੇਂ ਆਪਾਂ ਇੱਕ ਮੰਨ ਲਓ ਵੀ ਤੂੜੀ ਵਾਲਾ ਕੋਠਾ ਭਰਦੇ ਹਾਂ, ਉਵੇਂ ਸਵਾਰੀਆਂ ਭਰੀਆਂ ਜਾਂਦੀਆਂ ਨੇ ਬੱਸਾਂ ਦੇ ਵਿੱਚ। ਉਹਦੇ ਵਿੱਚੋਂ ਕਿਵੇਂ ਨੁਕਸਾਨ ਹੋਊਗਾ ਦੱਸੋ? ਉੱਥੇ ਡਰਾਈਵਰ ਦੀ ਕੀ ਗਲਤੀ ਆ, ਕੰਡਕਟਰ ਦੀ ਕੀ ਗਲਤੀ ਆ? ਨਾ ਜਾਣ ਦੇ ਵਿੱਚ 100 ਸਵਾਰੀ ਦੇ ਵਿੱਚੋਂ ਇੱਕ ਕੰਡਕਟਰ ਦੀ ਕੋਈ ਸਵਾਰੀ ਨੇ ਟਿਕਟ ਨਹੀਂ ਲਈ, ਉਹਦੇ ਵਿੱਚ ਜੋ ਗੱਡੀ ਚੈਕਿੰਗ ਅਧਿਕਾਰੀ ਨੇ ਸਾਡੇ, ਉਹ ਚੈੱਕ ਕਰਦੇ ਨੇ, 10-20 ਰੁਪਇਆਂ ਦੀ ਰਿਪੋਰਟ ਕਰਕੇ, ਉਹਦੀਆਂ 4 ਰਿਪੋਰਟਾਂ ਕਰਕੇ ਉਹਨੂੰ ਵਿਚਾਰੇ ਨੂੰ 10-15 ਸਾਲ ਲਾਏ ਹੋਏ ਮਹਿਕਮੇ 'ਚ ਉਹਨੂੰ ਫਾਰਗ ਕਰ ਦਿੰਦੇ ਨੇ ਜੀ। ਇਸ ਲਈ ਇਹ ਅੱਕ ਕੇ ਅਸੀਂ ਇਹ ਫੈਸਲਾ ਲਿਆ ਗਿਆ ਜੀ, ਜੋ ਕਿ ਸਵਾਰੀਆਂ ਸੀਟਾਂ ਦੇ ਮੁਤਾਬਕ ਹੀ ਬਿਠਾਈਆਂ ਜਾਣਗੀਆਂ।
ਜਦੋਂ ਸਵਾਰੀਆਂ ਵੱਧ ਬਿਠਾਈਆਂ ਗਈਆਂ, ਤੁਹਾਡੇ ਕਿਸੇ ਕੰਡਕਟਰ ਦਾ ਚਲਾਨ ਵੀ ਹੋਏਗਾ?
ਸਾਡੇ ਕੰਡਕਟਰ ਦਾ ਚਲਾਨ ਜਦੋਂ ਪਹਿਲਾਂ ਹੋਇਆ ਸੀਗਾ ਜੀ, ਜਲੰਧਰ ਵਿਖੇ ਕਰਿਆ ਗਿਆ ਸੀ ਬਾਈਪਾਸ ਤੇ, ਆਪਣੇ ਲੁਧਿਆਣੇ ਕਰੇ ਗਏ ਤੇ ਵੀ ਓਵਰਲੋਡ ਗੱਡੀਆਂ ਲੈ ਕੇ ਜਾਂਦੇ ਹੋ ਤੁਸੀਂ, ਤਾਂ ਕਰਕੇ ਇਹ ਕੰਮ ਹੋਇਆ ਜੀ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਕਰਮਜੀਤ ਹੈ ਜੀ।
ਕਿਹੜੀ ਜਥੇਬੰਦੀ ਤੋਂ?
ਅਸੀਂ ਪੰਜਾਬ ਰੋਡ ਕਨੈਕਟ ਪੰਜਾਬ ਨੂੰ।
ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਵੱਲੋਂ ਜਿਹੜਾ ਹੁਣ ਕਾਨੂੰਨ ਹੈ ਜਿਹੜਾ ਲਾਗੂ ਕੀਤਾ ਗਿਆ ਹੈਗਾ ਕਿ 52 ਸਵਾਰੀਆਂ ਵਾਲਾ, ਕਿਸ ਸੰਬੰਧ ਦੇ ਵਿੱਚ ਲਾਗੂ ਕੀਤਾ ਗਿਆ ਹੈਗਾ?
ਸਰ, ਜਿਹੜੇ ਮੋਦੀ ਨੇ ਕਾਲੇ ਕਾਨੂੰਨ ਲਾਗੂ ਕਰੇ ਨੇ ਸਾਡੇ ਡਰਾਈਵਰ ਭਾਈਚਾਰੇ ਤੇ, ਉਹਦੇ ਲਈ ਇਹ ਸੰਘਰਸ਼ ਕਰ ਰਹੇ ਹਾਂ ਜੀ। ਕਿਉਂਕਿ ਜਦੋਂ ਓਵਰਲੋਡ ਸਵਾਰੀ ਹੁੰਦੀ ਆ, ਰੱਬ ਨਾ ਕਰੇ ਕੋਈ ਮਾਈ ਭਾਈ ਗਿਰਦਾ ਤਾਂ ਇਹ ਨੁਕਸਾਨ ਡਰਾਈਵਰ ਨੂੰ ਝੱਲਣਾ ਪੈਂਦਾ ਜੀ। ਠੀਕ ਆ, ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਸਵਾਰੀਆਂ ਨੇ, ਜਿੰਨੇ ਸਾਡੇ ਕਾਨੂੰਨ ਦੇ ਹਿਸਾਬ ਨਾਲ ਸਾਡੀ ਬੱਸ ਸੀਟਰ ਆ 52 62, ਅਸੀਂ ਉਨੇ ਹੀ ਸਵਾਰੀਆਂ ਲੈ ਕੇ ਜਾਈਏ। ਇਸ ਸੰਬੰਧ ਵਿੱਚ ਅਸੀਂ ਮਹਿਕਮੇ ਤੇ ਟਰਾਂਸਪੋਰਟ ਮੰਤਰੀ ਨੂੰ ਪਹਿਲਾਂ ਹੀ ਜਾਣਕਾਰੀ ਦੇ ਚੁੱਕੇ ਸੀ ਵੀ ਅਸੀਂ ਇੰਨੀ ਤਰੀਕ ਨੂੰ ਆਹ ਕਰਨ ਜਾ ਰਹੇ ਹਾਂ। ਉਹਦੇ ਲਈ ਨਾ ਮਹਿਕਮੇ ਵੱਲੋਂ ਨਾ ਕੋਈ ਕਿਸੇ ਟਰਾਂਸਪੋਰਟ ਮੰਤਰੀ ਵੱਲੋਂ ਕੋਈ ਪੈਰਵਾਈ ਨਹੀਂ ਕੀਤੀ ਗਈ ਜੀ। ਅਸੀਂ ਜੋ ਦਿਨ ਦਿੱਤਾ ਸੀ ਉਸ ਦਿਨ ਤੋਂ ਇਹ ਲਾਗੂ ਕਰਿਆ।
ਹੁਣ ਕਦੋਂ ਤੱਕ ਲਾਗੂ ਰਹੂਗਾ ਇਹ?
ਇਹ ਲਾਗੂ ਦੇ ਵੀਰੇ ਕਾਨੂੰਨ ਹੈਗਾ ਵੀ ਜਿੰਨੀਆਂ ਸੀਟਰ ਬੱਸ ਅਸੀਂ ਉਨੀ ਹੀ ਸਵਾਰੀ ਲੈ ਕੇ ਜਾਈਏ।
ਇਹਦਾ ਹਾਈ ਕੋਰਟ ਦਾ ਵੀ।
ਜਿਵੇਂ ਹਾਈ ਕੋਰਟ ਨੇ ਵੀ ਲਾਗੂ ਕਰਿਆ, ਆਪਣੀ ਪਰਸਨਲ ਗੱਡੀ ਵੀ ਹੁੰਦੀ ਆ 7 ਸੀਟਰ ਆ, ਉਹਦੇ ਵੀ 7 ਸੀਟਰ ਤੋਂ ਜੇ 8 ਬੰਦੇ ਬੈਠੇ ਹੁੰਦੇ ਨੇ ਤਾਂ ਵੀ ਚਲਾਨ ਆ। ਤੁਸੀਂ ਦਿੱਲੀ 'ਚ ਵਗ ਜਾਓ, ਜਿਸ 'ਚ 7 ਬੈਠੇ ਨੇ ਤਾਂ ਚਲਾਨ ਆਗਾ। ਜਿੰਨੀ ਸੀਟਰ ਆ ਗੱਡੀ ਉਨੇ ਹੀ ਪਾਸ ਆ। ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਹੀ ਆਪਦਾ ਕੰਮ ਕਰ ਰਹੇ ਹਾਂਗੇ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਮੈਂ ਪਨਬੱਸ PRTC contract worker union 25 11 ਤੋਂ ਸਹਾਇਕ ਸੈਕਟਰੀ ਹਾਂ ਜੀ।
ਕਿਵੇਂ ਦੇਖਦੇ ਹੋ ਜਿਹੜਾ ਇਹ ਨਵੀਂ ਹੜਤਾਲ ਆ, ਨਵਾਂ ਕਾਨੂੰਨ ਤੁਹਾਡੇ ਵੱਲੋਂ ਪੋਸਟਰ ਲਗਾਏ ਗਏ ਨੇ, ਆਮ ਲੋਕਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ, ਕੀ ਕਹਿਣਾ?
ਪਹਿਲੀ ਗੱਲ ਤਾਂ ਸਰ ਇਹ ਹੜਤਾਲ ਨਹੀਂ ਹੈਗੀ ਕੋਈ, ਬੱਸਾਂ ਆਮ ਦੀ ਤਰ੍ਹਾਂ ਚੱਲ ਰਹੀਆਂ ਨੇ। ਜੋ ਸਾਡੇ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਗਿਆ, ਇਹ ਮਤਲਬ ਜੋ ਸੁਪਰੀਮ ਕੋਰਟ ਦੇ ਆਰਡਰ ਨੇ, ਹਾਈ ਕੋਰਟ ਦੇ ਆਰਡਰ ਨੇ ਵੀ ਜੋ ਸਵਾਰੀ ਓਵਰਲੋਡਿੰਗ ਚੱਲਦੀ ਆ ਬੱਸਾਂ ਦੇ ਵਿੱਚ, ਉਹ ਜੋ ਮਤਲਬ ਸੀਟਡ ਸਵਾਰੀਆਂ, ਨਿਰਧਾਰਤ ਸੀਟਾਂ ਦੇ ਸਵਾਰੀਆਂ ਅਸੀਂ ਚੜ੍ਹਾ ਰਹੇ ਹਾਂ ਜੀ। ਤੇ ਜੋ ਇਹ ਹੜਤਾਲ ਵਾਂਗੂ ਤੁਹਾਨੂੰ ਲੱਗ ਰਿਹਾ, ਇਹ ਸਰਕਾਰ ਦੀ ਮਤਲਬ ਨਲਾਇਕੀ ਆ। ਸਰਕਾਰ ਨੂੰ ਅੱਜ ਬਣੀ ਨੂੰ ਘੱਟੋ ਘੱਟ ਵੀ 2.5 2.75 ਸਾਲ ਹੋ ਗਏ, ਪਰ ਸਾਡੇ ਮਹਿਕਮੇ ਦੇ ਵਿੱਚ ਇੱਕ ਵੀ ਨਵੀਂ ਬੱਸ ਇਹਨਾਂ ਨੇ ਸਰਕਾਰ ਨੇ ਨਹੀਂ ਪਾਈ ਜੀ। ਤੇ ਅਸੀਂ ਇਹ ਫੈਸਲਾ ਮਤਲਬ ਲਿਆ ਗਾ, ਟਰਾਂਸਪੋਰਟ ਮੰਤਰੀ ਜੋ ਆਪਣੇ ਲਾਲਜੀਤ ਸਿੰਘ ਭੁੱਲਰ ਜੀ ਨੇ, ਉਹਨਾਂ ਦਾ ਬਿਆਨ ਵੀ ਆਇਆ, ਉਹਨਾਂ ਦੀ ਵੀਡੀਓ ਵੀ ਆਈ ਆ ਵੀ ਜੋ ਇਹ ਓਵਰਲੋਡ ਗੱਡੀਆਂ ਨੇ ਇਹ ਅਸੀਂ ਬੰਦ ਕਰਾਂਗੇ, ਇਹਨਾਂ ਦੇ ਅਸੀਂ ਚਲਾਨ ਕਰਾਂਗੇ। ਸੋ ਸਾਡੇ ਕਈ ਕੰਡਕਟਰ ਡਰਾਈਵਰ ਵੀਰਾਂ ਦੇ ਮਤਲਬ ਓਵਰਲੋਡਿੰਗ ਦੇ ਚਲਾਨ ਵੀ ਹੋ ਚੁੱਕੇ ਨੇ। ਸੋ ਇਸ ਦੇ ਮੱਦੇਨਜ਼ਰ ਅਸੀਂ ਨੇ ਜਥੇਬੰਦੀ ਨੇ ਫੈਸਲਾ ਕੀਤਾ ਜੋ ਅੱਜ ਅਸੀਂ 52 30 ਸਵਾਰੀਆਂ ਬੱਸਾਂ ਦੇ ਵਿੱਚ ਚੜ੍ਹਾ ਰਹੇ ਹਾਂ ਜੀ।
ਇਹਦਾ ਹੱਲ ਕਿਵੇਂ ਦੇਖਦੇ ਹੋ, ਜਿਹੜੀ ਚੀਜ਼ ਦਾ ਹੱਲ ਕਿਵੇਂ ਹੋਊ?
ਹੱਲ ਇਹ ਆ ਸਰ ਵੀ ਜੋ ਇਹ ਸਰਕਾਰ ਆ ਜੀ, ਮਤਲਬ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਾਂ ਵੀ ਜਿਹੜੀਆਂ ਸਾਡੇ ਕੋਲੇ ਸਰਕਾਰੀ ਟਰਾਂਸਪੋਰਟ ਆ ਜੀ, ਬੱਸਾਂ ਨੇ, ਇਹ ਬਹੁਤ ਘੱਟ ਨੇ ਸਾਡੇ ਕੋਲੇ। ਇੱਕ ਤਕਰੀਬਨ 1100-1200 ਬੱਸ ਆ। ਆਪਣੇ ਪੰਜਾਬ ਦੀ ਜੋ ਆਬਾਦੀ ਆ ਉਹ 3 ਕਰੋੜ ਆਬਾਦੀ ਆ ਜੀ। ਸੋ ਇਸ ਨੂੰ ਢੋਣ ਲਈ ਅੱਜ ਸਾਡੇ ਕੋਲੇ ਬੱਸ ਨਹੀਂ ਹੈਗੀ ਪੂਰੀ ਪ੍ਰੋਪਰ। ਸੋ ਇਸ ਦੇ ਲਈ ਸਾਨੂੰ ਘੱਟੋ ਘੱਟ ਸਰਕਾਰ 10,000 ਨਵੀਂ ਬੱਸ ਟਰਾਂਸਪੋਰਟ ਮਹਿਕਮੇ ਦੇ ਵਿੱਚ ਪਾ ਕੇ ਦੇਵੇ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਜਿਹੜੀ ਤੁਸੀਂ ਇਹ ਮਤਲਬ ਇਹ ਤੁਹਾਡੇ ਕਾਰਨ ਕੀ ਆ, ਕਿਉਂ ਤੁਹਾਡੇ ਵੱਲੋਂ ਜਿਹੜਾ ਇਹ ਕਾਨੂੰਨ ਆ ਉਹਦੀ ਪਾਲਣਾ ਕੀਤੀ ਜਾ ਰਹੀ ਹੈ, ਹੁਣ ਪਹਿਲਾਂ ਕਿਉਂ ਨਹੀਂ ਕੀਤੀ ਜਾ ਰਹੀ ਸੀ?
ਕਾਨੂੰਨ ਦੀ ਪਾਲਣਾ ਤਾਂ ਕੀਤੀ ਜਾ ਰਹੀ ਹੈ ਜੀ। ਵੈਸੇ ਤਾਂ ਇਹ ਜਿਹੜਾ ਕਾਨੂੰਨ ਹੈਗਾ ਓਵਰਲੋਡ ਸਵਾਰੀ ਦਾ, ਇਹ ਹਾਈ ਕੋਰਟ ਵੱਲੋਂ ਪਹਿਲਾਂ ਹੀ ਆਪਣੇ ਤੇ ਲਾਗੂ ਕੀਤਾ ਹੋਇਆ ਹੈਗਾ, ਪਰ ਜਿਹੜਾ ਅਸੀਂ ਇਹ ਹੁਣ ਸੰਘਰਸ਼ ਕਰ ਰਹੇ ਹਾਂਗੇ, ਇਹ ਜਿਹੜਾ ਮੋਦੀ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਆਪਣੇ ਡਰਾਈਵਰ ਵੀਰਾਂ ਤੇ ਇੱਕ ਕਾਲਾ ਕਾਨੂੰਨ ਥੋਪਿਆ ਗਿਆ ਹੈਗਾ, ਇਹ ਉਹਦੇ ਵਿਰੋਧ 'ਚ ਸਾਡੇ ਡਰਾਈਵਰ ਵੀਰਾਂ ਵੱਲੋਂ, ਮਤਲਬ ਕਿ ਵੀ ਸਾਡੇ ਮਹਿਕਮੇ ਦੇ ਸਾਰੇ ਡਰਾਈਵਰ ਵੀਰਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਸੰਘਰਸ਼ ਕੀਤਾ ਜਾ ਰਿਹਾ ਹੈਗਾ ਵੀ ਤੁਹਾਨੂੰ ਮੈਂ ਦੱਸਣਾ ਚਾਹਣਾ ਗਾ ਵੀ ਜਿਵੇਂ ਕਹਿ ਦਿੰਦਾ ਵੀ ਆਪਾਂ ਓਵਰਲੋਡ ਸਵਾਰੀ, ਜਦੋਂ ਓਵਰਲੋਡ ਬੱਸ ਹੁੰਦੀ ਹੈਗੀ, 52 ਸੀਟਡ ਬੱਸ ਹੁੰਦੀ ਹੈ, ਉਹ 'ਚ ਸਵਾਰੀਆਂ ਹੁੰਦੀਆਂ ਨੇਗੀਆਂ 100, 102, 110 10 ਸਵਾਰੀਆਂ ਵੀ ਹੁੰਦੀਆਂ ਨੇ ਸਾਡੀ ਬੱਸ 'ਚ। ਮੰਨ ਲਓ ਬੱਸ ਤੁਰੀ ਜਾ ਰਹੀ ਆ, ਬੱਸ ਓਵਰਲੋਡ ਹੈਗੀ, ਸਵਾਰੀ ਡਿੱਗ ਕੇ ਸਵਾਰੀ ਤੇ ਸੱਟ ਫੇਟ ਵੱਜਦੀ ਆ, ਉਹਦਾ ਜਿਹੜਾ ਸਾਰਾ ਮਤਲਬ ਕਿ ਵੀ ਬਲੇਮ ਲਾਇਆ ਜਾਂਦਾ, ਉਹ ਸਾਰਾ ਡਰਾਈਵਰ ਕਨੈਕਟਰ ਤੇ ਲਾਇਆ ਜਾਂਦਾ।
ਤੁਸੀਂ ਚਲਾਨ ਵੀ ਕਹਿ ਰਹੇ ਸੀ, ਤੁਹਾਡਾ ਚਲਾਨ ਹੋਇਆ।
ਚਲਾਨ ਹੋਇਆ, ਆਪਣੇ ਪੰਜਾਬ ਰੋਡਵੇਜ਼ ਦੀ ਬੱਸ ਆ ਗਈ ਲੁਧਿਆਣਾ ਡਿਪੂ ਦੀ, ਉਹ ਕਾਟੜੇ ਤੋਂ ਜਲੰਧਰ ਆ ਰਹੀ ਸੀਗੀ, ਉਹ 'ਚ 57 ਸਵਾਰੀਆਂ ਸੀਗੀਆਂ, 52 ਸੀਟਡ ਬੱਸ ਸੀਗੀ ਉਹ। ਉਹ 'ਚ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਉਹ ਬੱਸ 'ਚ 56 ਸਵਾਰੀਆਂ ਸੀਗੀਆਂ। ਆਹ ਦੇਖੋ, ਉਹਦਾ 4 ਸਵਾਰੀਆਂ ਦਾ ਚਲਾਨ ਕਰਿਆ ਹੋਇਆ ਹੈਗਾ, ਪਰ ਸਵਾਰੀ 300 ਰੁਪਈਆ, 4 ਤੀਏ 12, ਸੌਰੀ 1300 ਦਾ ਚਲਾਨ ਕਰਿਆ ਹੋਇਆ ਹੈਗਾ। ਤੇ ਉਹ ਦੇਖ ਲਓ ਵੀ ਹੁਣ ਤੁਸੀਂ ਵੀ ਉਹ ਜਿਹੜਾ ਸਾਰਾ ਹਰਜਾਨਾ ਭਰਿਆ, ਉਹ ਸਿਰਫ ਡਰਾਈਵਰ ਨੇ ਭਰਿਆ। ਬੱਸ ਮਹਿਕਮੇ ਦੀ ਆ, ਨੌਕਰੀ ਮਹਿਕਮੇ ਖਾਤਰ ਕਰ ਰਿਹਾ, ਸਵਾਰੀ ਚੜ੍ਹਾ ਰਿਹਾ ਮਹਿਕਮੇ ਖਾਤਰ ਚੜ੍ਹਾ ਰਿਹਾ, ਪਰ ਜਿਹੜਾ ਜੁਰਮਾਨਾ ਵਸੂਲਿਆ ਗਿਆ ਉਹ ਡਰਾਈਵਰ ਦੀ ਆਪਣੀ ਜੇਬ 'ਚੋਂ ਵਸੂਲਿਆ ਗਿਆ ਹੈਗਾ।
ਠੀਕ ਹੈ ਜੀ।
ਆ ਲੈ ਵੀਰੇ।
ਮਾਤਾ, ਕਿੱਥੇ ਜਾਣਾ ਹੁਣੇ?
ਹੁਣ ਅਸੀਂ ਬੜਬੜ ਜਾਣਾ ਜੀ।
ਕਿੱਥੋਂ ਆਏ ਹੋ?
ਅਸੀਂ ਆਏ ਹਾਂ ਕੈਥਲ ਤੋਂ ਜੀ।
ਕੀ ਕਹਿਣਾ ਚਾਹੋਗੇ, ਬੱਸ ਸਟੈਂਡ ਦੇ ਵਿੱਚ ਕਿੰਨੀ ਕਾਫੀ ਭੀੜ ਹੈ?
ਬੱਸ ਸਟੈਂਡ ਦੇ ਵਿੱਚ ਉੱਥੇ ਵੀ ਬਹੁਤ ਜ਼ਿਆਦਾ ਰਸ਼ ਸੀ, ਇੱਥੇ ਵੀ ਬਹੁਤ ਜ਼ਿਆਦਾ ਰਸ਼ ਹੈ। ਜਦੋਂ ਅਸੀਂ ਪਾਤੜਾਂ ਵੀ ਆਏ ਜੀ, ਬਹੁਤ ਜ਼ਿਆਦਾ ਰਸ਼, ਤਾਂ ਸਵਾਰੀ ਨੂੰ ਇੰਨੀ ਜ਼ਿਆਦਾ ਦਿੱਕਤ ਹੈ, ਬਹੁਤ ਜ਼ਿਆਦਾ। ਤਾਂ ਕੋਈ ਵੀ ਬੱਸ 'ਚ ਮਤਲਬ ਕਹਿ ਰਹੇ ਨੇ ਵੀ 52 ਸਵਾਰੀਆਂ ਤੋਂ ਉੱਪਰ ਸਵਾਰੀ ਨਹੀਂ ਬਿਠਾਣੀ। ਹਾਂਜੀ,
ਕੀ ਲੱਗਦਾ ਸਰਕਾਰੀ ਬੱਸਾਂ ਵਾਲੇ
ਪ੍ਰਾਈਵੇਟ ਵਾਲੇ ਤੇ ਸਰਕਾਰੀ ਵਾਲੇ ਰਲੇ ਹੋਏ ਨੇ ਜੀ।
ਕਿਉਂਕਿ ਪ੍ਰਾਈਵੇਟ ਬੱਸਾਂ ਜਾਣਾ ਪਊਗਾ ਫਿਰ ਕਿਰਾਇਆ ਲਾ ਕੇ।
ਹਾਂਜੀ, ਕਹਿ ਰਹੇ ਨੇ ਵੀ ਮਤਲਬ ਕਿਰਾਇਆ ਲੱਗਦਾ ਇਹਨਾਂ ਦਾ। ਹੁਣ ਅਸੀਂ ਸਰਕਾਰੀ ਵਾਲੀਆਂ ਪ੍ਰਾਈਵੇਟ 'ਚ ਨਹੀਂ ਬਿਠਾਉਣੀਆਂ, ਵੀ ਸਾਨੂੰ ਤੰਗ ਕਰ ਰਹੇ ਨੇ। ਕਹਿ ਰਹੇ ਨੇ ਜਿਹੜੇ ਆਧਾਰ ਕਾਰਡ ਵਾਲੇ ਨੇ ਹੁਣ ਕਿਵੇਂ ਸਰਕਾਰੀ 'ਚ ਬੈਠਣਗੇ, ਵੀ ਜਦੋਂ ਪਹਿਲਾਂ ਤੁਸੀਂ ਬੈਠਦੇ ਨਹੀਂ ਸਰਕਾਰੀ 'ਚ, ਪ੍ਰਾਈਵੇਟ 'ਚ, ਤਾਂ ਹੁਣ ਕਿਵੇਂ ਬੈਠ ਗਏ ਹੋ ਤੁਸੀਂ?
ਮਾਤਾ, ਫਿਰ ਘਰ ਜਾਣ ਵਾਸਤੇ ਤਾਂ ਜਾਣਾ ਹੀ ਪੈਣਾ ਆਪਾਂ ਨੂੰ ਫਿਰ ਪ੍ਰਾਈਵੇਟ 'ਚ।
ਹਾਂਜੀ, ਉਹ ਤਾਂ ਜਾਣਾ ਹੀ ਪਏਗਾ, ਅਸੀਂ ਜਾਂਦੇ ਹਾਂ।
ਉਹਦੀ ਵੀ ਭੀੜ ਹੈ?
ਬਹੁਤ ਜ਼ਿਆਦਾ, ਬਿਠਾਇਆ ਹੀ ਨਹੀਂ ਸਾਨੂੰ।
ਪ੍ਰਾਈਵੇਟ ਨਹੀਂ ਬਿਠਾਇਆ?
ਨਹੀਂ ਜੀ, ਬਿਠਾਇਆ ਨਹੀਂ। ਪ੍ਰਾਈਵੇਟ ਵਾਲਾ ਤਾਂ ਜਿੱਦ ਕੇ ਗਿਆ ਮੇਰੇ ਨਾਲ।
ਕੀ ਕਹਿੰਦਾ?
ਕਹਿੰਦਾ ਵੀ ਨਹੀਂ ਤਾਰਨਾ ਸੀ ਤੁਹਾਨੂੰ। ਮੈਂ ਕੋਈ ਗੱਲ ਨਹੀਂ, ਜਾਣਾ ਤਾਂ ਹੈ ਹੀ ਹੈ, ਸਰਕਾਰੀ 'ਚ ਬੈਠ ਜਾਂਗੇ ਜੀ। ਹਾਂਜੀ।
ਜਸਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ?
ਘਨੌਰੀ ਕਲਾਂ।
ਕਿੱਥੇ ਜਾਣਾ?
ਘਨੌਰੀ ਕਲਾਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੰਗਰੂਰ ਬੱਸ ਸਟੈਂਡ ਵਿੱਚ ਖੜੇ ਨੂੰ?
ਸਾਨੂੰ ਤਾਂ ਘੰਟਾ ਹੋ ਗਿਆ। ਪਹਿਲਾਂ ਤਾਂ ਜਾਮ ਲੱਗਿਆ ਹੋਇਆ ਸੀ, ਹੁਣ ਇੱਥੇ ਨਹੀਂ ਬੱਸ ਮਿਲ ਰਹੀ, ਪ੍ਰਾਈਵੇਟ ਵੀ ਨਹੀਂ ਮਿਲ ਰਹੀ ਸਾਨੂੰ ਕੋਈ।
ਕੀ ਲੱਗਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਹਮਣਾ ਤਾਂ ਕਰਨਾ ਪੈ ਰਹੀ ਹੈ। ਜੇ ਇਹ ਕੰਮ ਨਾ ਕਰਦਾ, ਆਪੋ ਉਹਦੀ ਸੀਟਾਂ ਤੇ ਬਹਿੰਦੇ ਜਾਂਦੇ ਹੈ।
ਪਰ ਉਹ ਕਹਿ ਰਹੇ ਨੇ ਵੀ ਜ਼ਿਆਦਾ ਸਵਾਰੀਆਂ ਬੈਠ ਜਾਂਦੀਆਂ ਨੇ, ਇਸ ਕਰਕੇ ਦੁਰਘਟਨਾ ਹੁੰਦੀ ਆ।
ਨਹੀਂ, ਅੱਜ ਮੈਂ ਉਹ ਮਾਨਸਾ ਤੋਂ ਹੀ ਜਾ ਕੇ ਆਈ ਆ, ਮਾਨਸਾ ਤੋਂ ਮੌੜਾ ਬਸ ਪੂਰੀਆਂ ਸਵਾਰੀਆਂ ਬਿਠਾ ਰਹੇ ਸੀਗੇ।
ਪਰ ਇਸ ਬੱਸ ਸਟੈਂਡ 'ਚ ਪਰੇਸ਼ਾਨ ਹੋ ਰਹੇ ਹੋ?
ਇੱਥੇ ਬਹੁਤ ਹੋ ਰਿਹਾ। ਸਹੀ ਹਾਲਤ ਸੀ ਬੇਟਾ।
ਜਾਂਦੇ ਸਵੇਰੇ ਤਾਂ ਨਹੀਂ ਸੀ ਇੰਨਾ ਹੈਗਾ ਕਿੰਨਾ ਹੋਣਾ ਇੱਥੇ।